ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁਰਲਾਲ ਘਨੌਰ ਹਾਏ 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 ਹਾਏ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁਰਲਾਲ ਘਨੌਰ ਹਾਏ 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 ਹਾਏ। ਘਨੌਰ ਪੁਲਿਸ ਹਾਏ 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 ਹਾਏ। ਘਨੌਰ ਪੁਲਿਸ ਹਾਏ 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 ਹਾਏ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਦੇਖੋ
ਬਾਹਰ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ, ਗੱਲਬਾਤ ਕਰਦੇ ਹਾਂ ਸ਼ੁਰੂ।
ਮੈਨੂੰ ਬਾਹਰ
ਇਹ ਇੱਕ ਝਿੰਜਰ ਸਾਹਿਬ, ਕੀ ਕੁਝ ਹੋਇਆ ਜਿੰਨਾ ਕਰਕੇ ਜਿਹੜਾ ਇੱਥੇ ਵਿਰੋਧ ਪ੍ਰਦਰਸ਼ਨ ਹੋ ਰਿਹਾ?
ਦੇਖੋ। ਇੱਥੇ ਅਕਾਲੀ ਵੀ ਖੜੇ ਨੇ, ਕਾਂਗਰਸੀ ਵੀ ਖੜੇ ਨੇ। ਜਦੋਂ ਅੰਦਰ ਟੇਬਲਾਂ ਤੇ ਝਾੜੂ ਦਾ ਪੋਚਾ ਫਿਰ ਗਿਆ, ਸਾਫ਼ ਹੋ ਗਿਆ। ਜਦੋਂ ਪਹਿਲੀਆਂ ਟਰੱਕੀਆਂ ਖੁੱਲੀਆਂ ਤਾਂ ਝਾੜੂ ਸਾਫ਼, ਝਾੜੂ ਤਾਂ ਕਿਤੇ ਹੈ ਹੀ ਨਹੀਂ। 20 20 30 30 ਵੋਟਾਂ ਇਹਨਾਂ ਦੀਆਂ ਪਿੰਡਾਂ ਚੋਂ ਨਿਕਲ ਰਹੀਆਂ ਨੇ। ਉਹ ਤੋਂ ਬਾਅਦ ਗੁਰਲਾਲ ਘਨੌਰ ਬੰਦੇ ਲੈ ਕੇ ਆਪਣੇ ਅੰਦਰ ਵੜਿਆ। ਆਹ ਪਾਸ ਸਾਡੇ ਬਣੇ ਹੋਏ ਨੇ, ਚਲੋ ਇਹਨਾਂ ਦੇ ਵੀ ਕਾਂਗਰਸ ਵਾਲੇ ਬਣਾਏ ਹੋਏ ਨੇ ਪਾਸ ਸਾਰਿਆਂ ਦਾ। ਦੇਖੋ, ਗੱਲ ਇਹ ਆ ਵੀ ਅਸੀਂ ਤਾਂ ਪਾਸ ਬਣੇ ਹੋਏ ਨੇ, ਆ ਮੇਰੀ ਫੋਟੋ ਲੱਗੀ ਹੋਈ ਆ ਬਕਾਇਦਾ, ਇੱਥੇ ਇਹਨਾਂ ਨੇ ਇਸ਼ੂ ਕੀਤਾ ਹੋਇਆ ਆਰਓ ਸਾਹਿਬ ਨੇ। ਅਸੀਂ ਕਹਿੰਦੇ ਕਿ ਸਾਨੂੰ ਅੰਦਰ ਜਾਣ ਦਿਓ, ਸਾਨੂੰ ਤਾਂ ਅੰਦਰ ਨਹੀਂ ਜਾਣ ਦੇ ਰਹੇ। ਤੇ ਐਮਐਲਏ ਬਿਨਾਂ ਕਿਸੇ ਕਾਰਡ ਤੋਂ, ਬਿਨਾਂ ਕਿਸੇ ਪਾਸ ਤੋਂ 20 25 ਬੰਦੇ ਲੈ ਕੇ ਅੰਦਰ ਵੜ ਗਿਆ। ਐਸਪੀ ਸਾਹਿਬ ਨੂੰ ਅਸੀਂ ਪੁੱਛਿਆ ਤੇ ਐਸਪੀ ਸਾਹਿਬ ਕਹਿੰਦੇ ਵੀ ਉਹ ਸਾਈਡ ਵਾਲੇ ਕਮਰੇ ਤੇ ਬੈਠਿਆ ਸੀ, ਜੇ ਉਹ ਸਾਈਡ ਵਾਲੇ ਤੇ ਬੈਠਾ ਸਾਨੂੰ ਵੀ ਸਾਈਡ ਵਾਲੇ ਤੇ ਬਿਠਾ ਲਓ। ਹੁਣ ਗੱਲ ਇਹ ਆ ਵੀ ਜਾਂ ਤਾਂ ਸਾਨੂੰ ਵੀ ਅੰਦਰ ਵਾੜੋ ਜਾਂ ਉਹਨੂੰ ਬਾਹਰ ਕੱਢੋ, ਨਹੀਂ ਸਾਡਾ ਸੰਘਰਸ਼ ਜਾਰੀ ਆ। ਇੱਥੇ ਅੱਧਾ ਥੈਲਾ ਸੀਲਾਂ ਦਾ ਇਕੱਠਾ ਕਰਿਆ ਮੈਂ ਕੱਲ, ਅੱਧਾ ਥੈਲਾ, ਮਤਲਬ ਆ ਸਾਰੇ ਬਾਹਰ ਥੀਲੇ। ਉਹਨੇ ਕਹਿੰਦੇ ਸੀ ਰਾਤ ਨੂੰ ਡਾਕੂਮੈਂਟ ਆ ਕੇ ਕਹਿੰਦੇ ਸੀਲ ਕਰੇ ਨੇ। ਇਹੋ ਜਿਹੇ ਕਿਹੜੇ ਡਾਕੂਮੈਂਟ ਨੇ? ਇਹ ਤਾਂ ਜਿੱਥੇ ਵੋਟ ਪੈਂਦੀ ਆ ਉੱਥੇ ਹੀ ਵੋਟਾਂ ਵਾਲੀ ਬਕਸੀ ਤੇ ਉੱਥੇ ਹੀ ਡਾਕੂਮੈਂਟ, ਉੱਥੇ ਹੀ ਸੀਲ ਹੋਣੇ ਬਣਦੇ ਨੇ। ਜਿਹੜੀਆਂ ਵੋਟਾਂ ਖੁੱਲੀਆਂ ਰਹਿ ਗਈਆਂ, ਜੇ ਉਰੇ ਆ ਕੇ ਸੀਲ ਕੀਤੀਆਂ ਗਈਆਂ ਨੇ ਰਾਤ ਨੂੰ 12 ਵਜੇ, ਤਾਂ ਤੁਸੀਂ ਇਹ ਦੇਖੋ ਵੀ ਫਿਰ ਕੀ ਉਹ ਸਾਰੀਆਂ ਸੀਲ ਹੋ ਗਈਆਂ ਹੋਣਗੀਆਂ? ਕੀ ਉਹ ਸਾਰੀਆਂ ਵੋਟਾਂ ਉਰੇ ਪੂਰੀਆਂ ਤਰੀਕੇ ਨਾਲ, ਸਹੀ ਤਰੀਕੇ ਨਾਲ ਸੀਲ ਹੋ ਗਈਆਂ ਹੋਣਗੀਆਂ? ਇਹਦਾ ਮਤਲਬ ਰਾਤ ਨੂੰ ਉਰੇ ਗੜਬੜ ਹੋਈ ਆ ਉਸੇ ਦਿਨ, ਕਿਉਂਕਿ ਸੀਲਾਂ ਦੇ ਢੇਰ ਲੱਗੇ ਪਏ ਨੇ। ਕੱਲ ਮੈਂ ਵੀਡੀਓ ਪਾਈ ਹੋਈ ਆ।
ਕੈਮਰੇ ਵਗੈਰਾ ਨਹੀਂ ਲੱਗੇ ਪਹਿਲਾਂ?
ਮੈਂ ਕਿਹਾ ਕੈਮਰੇ ਤੋਂ ਕਿਹੜਾ ਪੁੱਛਦਾ ਕੈਮਰੇ ਨੂੰ? ਸਾਡੀਆਂ ਮਾਵਾਂ ਭੈਣਾਂ ਧੱਕੇ ਮਾਰ ਕੇ ਉਰੇ ਆਰਓ ਦੇ ਸਾਹਮਣੇ ਉਰੇ ਫਾਈਲਾਂ ਪਾੜਤੀ ਇਹਨਾਂ ਨੇ। ਉੱਥੇ ਵੀ ਕੈਮਰੇ ਸੀ, ਕਰਦਾ ਕੋਈ ਇਨਕੁਆਇਰੀ? ਗੱਲ ਇਹ ਹੈ ਵੀ ਇੱਥੇ ਪ੍ਰਸ਼ਾਸਨ ਹੈ ਜਿਹੜਾ ਉਹ ਸਰੈਂਡਰ ਕਰ ਗਿਆ, ਜਮਾਂ ਬਿਲਕੁਲ ਸਰੈਂਡਰ ਕਰ ਗਿਆ। ਇੱਥੇ ਮੈਨੂੰ ਇਹ ਲੱਗਦਾ ਕਿ ਚੋਣ ਕਮਿਸ਼ਨ ਇੱਥੇ ਐਮਐਲਏ ਹੀ ਹੈ, ਐਮਐਲਏ ਗਿਣਤੀ ਕਰਾ ਰਿਹਾ ਅੰਦਰ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਤੁਹਾਡੇ ਕੋਲ ਵੀ ਇਹ ਜਿਹੜਾ ਪੂਰਾ ਹੈਗਾ ਫਾਰਮ ਹੈ ਜਿਹਦੇ ਤੁਹਾਨੂੰ ਮਿਲੀ ਵੀ ਪਰਮਿਸ਼ਨ ਅੰਦਰ ਜਾਣ ਦੀ, ਤੁਹਾਡੇ ਕੋਲ ਵੀ ਹੈ?
ਇਹ ਗਗਨਦੀਪ ਸਿੰਘ ਸ਼ੰਭੂ ਜ਼ੋਨ ਦਾ ਹੈਗੇ ਸੀ ਕੈਂਡੀਡੇਟ ਗਿਣਤੀ 'ਚ, ਤੇ ਇਹਦਾ ਪਾਸ ਬਣਿਆ ਵਾ। ਇਹਨੂੰ ਗੁਰਲਾਲ ਸਿੰਘ ਘਨੌਰ ਤੇ ਡੀਐਸਪੀ ਅੰਦਰੋਂ ਕੱਢ ਕੇ ਲੈ ਆਏ। ਜਦੋਂ ਸਾਰੇ ਦੇ ਸਾਰੇ ਬੂਥ ਹਾਰ ਗਏ, ਦੇਖਿਆ ਵੀ ਇੱਕ ਵੀ ਨਹੀਂ ਜਿੱਤਿਆ, ਤੇ ਇਹਨੂੰ ਫੜ ਕੇ ਦੱਸ ਕੀ ਗੱਲ ਹੋਈ।
ਇਹ ਪਾਸ ਤੁਹਾਡਾ ਬਣਿਆ ਹੋਇਆ?
ਮੇਰਾ ਪਾਸ ਬਣਿਆ ਹੋਇਆ। ਮੈਂ ਸਵੇਰੇ ਪੁਲਿਸ ਨੇ, ਇਹਨਾਂ ਨੇ ਮੈਨੂੰ ਅੰਦਰ ਐਂਟਰ ਕਰਾਇਆ, ਠੀਕ ਹੈ ਜੀ। ਮੈਂ ਅੰਦਰ ਗਿਆ, ਪਹਿਲਾ ਰਾਉਂਡ ਹੁੰਦਾ, 8 ਪਹਿਲੇ ਖੁੱਲਦੇ ਆ, 7 ਤੇ ਕਾਂਗਰਸ ਲੀਡ ਕਰਦੀ ਆ, 350 ਦੀ ਲੀਡ ਹੋ ਜਾਂਦੀ ਹੈ ਸਾਡੇ ਜਿਹੜੇ ਕੈਂਡੀਡੇਟ ਦੀ, ਠੀਕ ਹੈ ਜੀ।
ਤੇ ਅਕਾਲੀ ਦਲ।
ਇੱਕ ਤੇ ਅਕਾਲੀ ਦਲ ਲੀਡ ਕਰਦਾ, ਝਾੜੂ ਸਾਰੇ ਕਿਤੇ ਲੀਡ ਨਹੀਂ ਕਰਦਾ। ਬਲਾਕ ਸਮਤੀਆਂ ਖੁੱਲਦੀਆਂ, ਸਾਰੀ ਕਾਂਗਰਸ ਜਿੱਤ ਜਾਂਦੀ ਹੈ ਹਰ ਇੱਕ ਬੂਥ, ਠੀਕ ਹੈ ਜੀ। ਜਦੋਂ ਆਂਦਾ ਅੰਦਰ ਕੀ ਹੈ, ਜਿਹੜਾ ਇਹਨਾਂ ਦਾ ਪੀਏ ਹੈ ਗੁਰਤਾਜ ਘਨੌਰ, ਗੁਰਤਾਜ ਹੈ ਜਿਹੜਾ, ਉਹ ਟੇਬਲ ਨੰਬਰ 1 ਜ਼ਿਲ੍ਹਾ ਪ੍ਰੀਸ਼ਦ ਤੇ ਕੀ ਕਰਦਾ ਜੀ, ਇੱਕ ਝਾੜੂ ਦੀ ਇਨਵੈਲਿਡ ਵੋਟ ਹੁੰਦੀ ਹੈ, ਉਹਨੂੰ ਕਹਿੰਦਾ, ਪ੍ਰੈਸ਼ਰ ਪਾਉਂਦਾ, ਇਹਨੂੰ ਵੈਲਿਡ ਕਰੋ। ਜਦੋਂ ਕਰਨ ਲੱਗਦੇ ਆ, ਮੈਂ ਉੱਥੇ ਆਬਜੈਕਸ਼ਨ ਕਰ ਦਿੰਦਾ ਵੀ ਇਹ ਕੈਂਡੀਡੇਟ ਹੈ ਜਾਂ ਇਹਦੇ ਕੋਲ ਕੋਈ ਜੇ ਕਾਊਂਟਿੰਗ ਏਜੰਟ ਹੈ, ਇਹਨੂੰ ਅੰਦਰ ਭੇਜੋ, ਇਹ ਕੈਂਡੀਡੇਟਾਂ ਕੋਲੇ ਕਿਉਂ ਖੜਿਆ?
ਤੇ ਉਸ ਤੋਂ ਬਾਅਦ ਗਰਲਾਲ ਘਨੌਰ ਡੀਐਸਪੀ ਨੂੰ ਲੈ ਕੇ ਅੰਦਰ ਆਉਂਦੇ ਆ। ਉਹ ਕਹਿੰਦੇ ਜੀ ਮਤਲਬ ਇਹ ਮਦਨ ਲਾਲ ਜੀ ਦਾ ਬੇਟਾ, ਇਹਨੂੰ ਬਾਹਰ ਕੱਢੋ। ਜੇ ਮੇਰੇ ਕੋਲ ਰਿਟਰਨਿੰਗ ਅਫਸਰ ਦੀ ਮੋਹਰ ਹੈ, ਰਿਟਰਨਿੰਗ ਅਫਸਰ ਦੇ ਸਾਈਨ ਹੈ, ਸਾਰਾ ਕੁਝ ਮੇਰੇ ਕੋਲ ਹੈ। ਮੈਂ ਪਿਛਲੇ ਮੈਨੂੰ ਕਹਿੰਦੇ 5 ਮਿੰਟ ਚ ਆਰਓ ਸਾਹਿਬ ਬਾਹਰ ਆ ਰਹੇ ਆ, ਐਸਪੀਡੀ ਸਾਹਿਬ ਖੜੇ ਆ।
ਹਾਲਾਤ
ਇਹ ਮੈਨੂੰ ਕਹਿੰਦੇ 5 ਮਿੰਟ ਚ ਤੁਹਾਨੂੰ ਅੰਦਰ ਭੇਜਦੇ ਆ ਜੀ, ਜੇ ਕੋਈ ਆਬਜੈਕਸ਼ਨ ਨਹੀਂ ਹੈਗੀ। ਤੇ ਆਬਜੈਕਸ਼ਨ ਕਾਹਦੀ ਹੈ?
ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਮੈਂ ਪਿਛਲੇ ਅੱਧੇ ਘੰਟੇ ਦਾ ਡੀਕ ਰਿਹਾ।
ਰਮਾਨ ਕਨੌਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਮਐਲਏ ਦੇ ਗੁੰਡਿਆਂ ਨੂੰ ਬਾਹਰ ਕਰੋ, ਬਾਹਰ ਕਰੋ, ਬਾਹਰ ਕਰੋ।
ਗੱਲਬਾਤ ਹੋ ਰਹੀ ਹੈ, ਅਧਿਕਾਰੀਆਂ ਨਾਲ ਗੱਲਬਾਤ
ਇੱਕ ਵਾਰੀ ਕਹਿ ਕੇ ਮੁੜ ਕੇ ਮੇਰੇ ਕੋਲ ਕੋਈ ਨਹੀਂ ਆਇਆ।
ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਮੈਂ ਅੱਧੇ ਘੰਟੇ ਦਾ ਇੱਕ ਵਾਰੀ ਆਇਆ ਅੰਦਰ।
ਐਮਐਲਏ ਦੇ ਗੁੰਡਿਆਂ ਨੂੰ ਬਾਹਰ ਕਰੋ, ਬਾਹਰ ਕਰੋ, ਬਾਹਰ ਕਰੋ। ਐਮਐਲਏ ਦੇ ਗੁੰਡਿਆਂ ਨੂੰ ਬਾਹਰ ਕਰੋ, ਬਾਹਰ ਕਰੋ, ਬਾਹਰ ਕਰੋ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤਾਂ ਇੱਥੇ ਜਿਹੜਾ ਅਧਿਕਾਰੀ ਆਏ ਨੇ, ਅਧਿਕਾਰੀ ਜਿਹੜੇ ਗੱਲਬਾਤ ਕਰ ਰਹੇ ਨੇ।
ਬਾਕੀ ਪਲੀਜ਼ ਪਿੱਛੇ
ਇਲੈਕਸ਼ਨ ਹੈ ਤਾਂ ਕਿਸੇ ਦੀ ਗੱਲ ਆ, ਉਹ ਵੀ ਉੱਥੇ ਕਲੀਅਰ ਹੋ ਰਿਹਾ ਆਬਜੈਕਸ਼ਨ।
ਤੁਸੀਂ ਪਲੀਜ਼ ਪਿੱਛੇ ਆਓ, ਤੁਸੀਂ ਕਾਕਾ ਪਿੱਛੇ ਆਓ, ਅਸੀਂ ਗੱਲ ਕਰ ਰਹੇ
ਅੰਦਰ ਤੁਹਾਡੇ ਵੀ ਏਜੰਟ ਬੈਠੇ ਆ, ਸਾਰਾ ਕੁਝ ਠੀਕ ਚੱਲ ਰਿਹਾ, ਕੋਈ ਗੱਲ ਨਹੀਂ।
ਐਮਐਲਏ ਸਾਹਿਬ ਦਾ ਬਾਹਰ ਲਿਆਓ, ਐਮਐਲਏ ਸਾਹਿਬ ਦਾ ਬਾਹਰ ਲਿਆਓ।
ਹਾਂਜੀ, ਆਓ ਜੀ, ਦੱਸੋ ਮੈਨੂੰ, ਦੱਸੋ ਕਿੱਥੇ ਬੈਠੇ।
ਜਾ ਕਿਉਂ ਨਹੀਂ ਜਾ
ਲੈ ਹੁਣ ਪਿਛਲੇ ਗੇਟ ਕਮਾਲ।
ਆਓ ਆਓ, ਮੈਨੂੰ ਪਹਿਲਾਂ ਮੈਨੂੰ ਐਮਐਲਏ ਸਾਹਿਬ ਨੇ ਨਹੀਂ ਬਾਹਰ ਕੱਢਿਆ
ਬਾਈ ਜੀ ਇੱਥੇ ਇੱਕ
ਇੱਕ ਮਿੰਟ, ਮੇਰੀ
ਅੰਦਰ ਵੜ ਕੇ।
ਮਿੰਟ, ਇੱਕ ਮਿੰਟ।
ਗੱਲ, ਉਹ ਅੰਦਰ ਨਹੀਂ,
ਤੁਸੀਂ ਐਮਐਲਏ ਸਾਹਿਬ ਦੇ ਐਮਐਲਏ ਸਾਹਿਬ
ਡੀਐਸਪੀ ਸਾਹਿਬ,
ਅੰਦਰ ਨਹੀਂ ਕੋਈ ਗਿਆ, ਅੰਦਰ ਨਹੀਂ ਕੋਈ ਗਿਆ।
ਅੰਦਰ ਆਏ ਸੀ, ਐਮਐਲਏ ਅੰਦਰ ਸੀ ਜਦੋਂ ਮੈਂ
ਨਹੀਂ ਨਹੀਂ, ਕਮਾਲ
ਨਹੀਂ
ਸੀਗਾ।
ਕਰਦਾ ਬਾਈ ਜੀ, ਕਮਾਲ ਕਰਦਾ, ਕਮਾਲ ਕਰਦਾ।
ਡੀਐਸਪੀ ਸਾਹਿਬ, ਤੁਸੀਂ ਸ਼ਰੇਆਮ ਝੂਠ ਬੋਲ ਰਹੇ ਹੋ, ਸ਼ਰੇਆਮ।
ਨਹੀਂ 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 ਬਾਈ ਜੀ, ਬਾਈ ਜੀ,
ਤੁਸੀਂ ਬੋਲੀ
ਤੇ ਉਹ ਚੁੱਪ ਕਰਕੇ ਉੱਤੇ ਐਮਐਲਏ ਅੰਦਰ ਸੀ, ਐਮਐਲਏ ਦੀ ਗੱਡੀ, ਸਰਕਾਰੀ ਗੱਡੀ ਅੰਦਰ ਪ੍ਰੈਮਿਸਿਸ ਦੇ ਅੰਦਰ ਕੀ ਕਰ ਰਹੀ ਹੈ?
20 ਬੰਦਿਆਂ ਦੇ ਨਾਲ ਐਮਐਲਏ ਤੋਂ ਗਿਆ, 20 ਬੰਦਿਆਂ ਦੇ ਨਾਲ, 25 ਬੰਦਿਆਂ ਦੇ ਨਾਲ ਇੱਥੋਂ ਐਮਐਲਏ ਅੰਦਰ ਗਿਆ।
ਤੁਸੀਂ ਆ ਵੀ ਤਾਂ ਹੈਗੇ ਨੇ, ਆਹ ਸਾਬਕਾ ਐਮਐਲਏ ਵੀ ਤਾਂ ਇੱਥੇ ਹੈਗੇ ਨੇ, ਇਹ ਵੀ ਤਾਂ ਇੱਥੇ ਨੇ।
ਪ੍ਰਸ਼ਾਸਨ ਕਹਿ ਰਿਹਾ ਕਿ ਐਮਐਲਏ ਅੰਦਰ ਗਏ ਨਹੀਂ, ਮੁੱਕਰ ਹੀ ਗਏ। ਮੈਂ ਹੈਰਾਨ ਹਾਂ।
ਬਾਈ ਜੀ, ਉਹਨਾਂ ਕੋਲ ਕਨਸਟੀਟਿਊਸ਼ਨ, ਉਹ ਸਰਕਾਰ ਚਲਾ ਰਹੇ ਹੈ।
ਡੀਐਸਪੀ ਸਾਹਿਬ, ਡੀਐਸਪੀ
ਜਦੋਂ ਮੌਜੂਦਾ ਐਮਐਲਏ ਹੁੰਦਾ, ਉਹ ਅੰਦਰ ਨਹੀਂ ਆ
ਹਾਂਜੀ,
ਬਾਈ ਜੀ ਬਾਹਰ ਖੜੇ ਆ ਸਾਰੇ, ਬਾਹਰ ਖੜੇ ਆ।
ਸਕਦਾ, ਸਾਬਕਾ ਐਮਐਲਏ ਆ ਸਕਦਾ ਹੈ।
ਇੱਕ ਮਿੰਟ
ਚਲੋ
ਡੀਐਸਪੀ ਸਾਹਿਬ, ਰੂਲ ਬੁੱਕ ਚੈੱਕ ਕਰੋ, ਸਾਬਕਾ ਐਮਐਲਏ ਅੰਦਰ ਆ ਸਕਦਾ ਹੈ, ਐਮਐਲਏ ਨਹੀਂ ਆ ਸਕਦਾ।
ਡੀਐਸਪੀ ਸਾਹਿਬ, ਮੈਂ ਦੇਖੋ ਦੇਖੋ, ਇੱਕ ਮਿੰਟ, ਇੱਕ ਮਿੰਟ। ਦੇਖੋ, 25 ਬੰਦਿਆਂ ਦੇ ਨਾਲ ਐਮਐਲਏ ਇੱਥੋਂ ਅੰਦਰ ਗਿਆ, ਐਸਪੀ ਸਾਹਿਬ ਖੜੇ ਨੇ, ਸਤਿਕਾਰਯੋਗ ਨੇ।
ਇੱਕ ਮਿੰਟ,
ਦੇਖੋ,
ਤੁਸੀਂ ਕਿਹਾ ਵੀ ਨਾਲ ਵਾਲੇ ਕਮਰੇ 'ਚ ਬੈਠਾ ਤੇ ਤੁਸੀਂ ਕਹਿੰਦੇ ਅੰਦਰ ਹੈ ਹੀ ਨਹੀਂ। ਦੇਖੋ ਇਹ ਕੀ
ਕੌਣ ਜੀ? ਨਹੀਂ, ਅੰਦਰ ਹਾਲ 'ਚ ਨਹੀਂ ਹੈਗਾ। ਉਧਰ ਨਹੀਂ। ਮੇਰੀ ਗੱਲ ਸੁਣੋ, ਜਿੱਥੇ ਇਲੈਕਸ਼ਨ ਪ੍ਰੋਸੈਸ ਆ ਉੱਥੇ ਕੋਈ ਬੰਦਾ ਨਹੀਂ। ਤੁਸੀਂ ਮੇਰੇ ਨਾਲ ਇੱਕ ਜਣਾ ਆ ਕੇ ਦੇਖ ਲਓ, ਆ ਜਾਓ।
ਨਹੀਂ, ਐਮਐਲਏ ਸਾਹਿਬ ਕਿੱਥੇ ਬੈਠੇ ਨੇ?
ਮੈਂ ਅੰਦਰ ਨਹੀਂ ਹੈਗੇ ਕੋਈ ਅੰਦਰ।
ਐਸਪੀ ਸਾਹਿਬ ਨੇ ਖੁਦ ਕਿਹਾ ਕਿ ਨਾਲ ਵਾਲੇ ਕਮਰੇ 'ਚ ਬੈਠੇ ਨੇ।
ਮੇਰੀ ਇੱਕ ਮਿੰਟ, ਗੇਟ ਨਹੀਂ, ਆਹ ਗੇਟ ਨਹੀਂ, ਗੇਟ ਅੰਦਰ ਆ। ਤੁਸੀਂ ਆ ਜਾਓ ਮੇਰੇ ਨਾਲ।
ਨਹੀਂ, ਮੈਂ ਤਾਂ ਇੱਕ ਹੈਰਾਨ ਆਹ ਦੇਖੋ ਜਨਾਬ ਖੜੇ ਨੇ।
ਉਹ ਇੱਕ ਜਣਾ ਆ ਜਾਓ ਮੇਰੇ ਨਾਲ, ਤੁਹਾਨੂੰ ਮੈਂ ਚੈੱਕ।
ਐਸਪੀ ਸਾਹਿਬ ਨੇ ਕਿਹਾ ਕਿ ਨਾਲ ਵਾਲੇ ਕਮਰੇ 'ਚ ਬੈਠੇ ਨੇ।
ਉਹ ਇੱਕ ਮਿੰਟ, ਅੰਦਰ ਤਾਂ ਨਹੀਂ ਹੈਗੇ ਨਾ, ਇਹ ਤਾਂ ਕਮਰੇ ਤਾਂ ਹੈਗੇ ਆ।
ਕਮਾਲ, ਫਿਰ ਸਾਨੂੰ ਲੈ ਚਲੋ ਉੱਥੇ ਜਿੱਥੇ ਉਹ ਬੈਠੇ ਸੀ, ਅਸੀਂ ਉੱਥੇ ਚੱਲਦੇ।
ਜੇ ਕਿਸੇ ਨੇ ਚੈੱਕ ਕਰਨਾ ਆ ਜਾਓ, ਚੈੱਕ ਕਰਾ ਦੇਣਾ ਮੈਂ।
ਨਹੀਂ ਨਹੀਂ,
ਬਿਠਾ ਦਿੰਦੇ, ਬਿਠਾ ਦਿੰਦੇ,
ਫਿਰ
ਬਿਠਾਓ, ਬਿਠਾਓ,
ਬਿਠਾ ਦਿੰਦੇ।
ਐਮਐਲਏ ਕਿੱਧਰ ਗਾਇਬ ਹੋ ਗਿਆ?
ਉਹ ਯਾਰ ਇੱਕ ਮਿੰਟ, ਜੇ ਉਹ ਕਮਰਾ ਵੇਟਿੰਗ ਹਾਲ ਹੈ, ਜੇ ਤੁਸੀਂ ਬੈਠਣਾ ਤੁਸੀਂ ਬਹਿ ਜਾਓ, ਸਾਨੂੰ ਕੋਈ ਇਤਰਾਜ਼ ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂ।
ਚਲੋ ਬਹਿ ਚਲੋ, ਬਿਠਾਓ, ਬਿਠਾਓ।
ਨਹੀਂ ਨਹੀਂ,
ਕੋਈ ਇੱਕ ਮਿੰਟ ਯਾਰ, ਦੋ ਇੱਕ ਮਿੰਟ ਗੱਲ, ਇੱਕ ਮਿੰਟ ਯਾਰ, ਇੱਕ ਮਿੰਟ ਗੱਲ ਓਨੀ ਕਰੋ।
ਟੀਚਰ ਸਾਹਿਬ, ਬੈਠੋ ਅੰਦਰ।
ਉਹ ਵੇਟਿੰਗ ਰੂਮ ਹੈ, ਜਿੱਥੇ ਵੇਟਿੰਗ ਰੂਮ ਤੁਸੀਂ ਬੈਠਣਾ ਤੁਸੀਂ ਆ ਜਾਓ, ਇੱਕ ਇੱਕ ਜਾਣਾ ਤੁਸੀਂ ਬਹਿ ਜਾਓ, ਸਾਨੂੰ ਕੀ ਆ, ਆ ਜਾਓ
ਜੇ ਗੱਲ ਅਸੀਂ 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 ਉਹ ਗੱਲ ਕਹਿੰਦੇ
ਚਲੋ ਚਲੋ ਚਲੋ।
ਯਾਰ।
ਸੀ।
ਇੱਕ ਮਿੰਟ, ਵੇਟਿੰਗ ਰੂਮ 'ਚ ਬਹਿ ਜਾਓ, ਤੁਸੀਂ ਬਹਿ ਜਾਓ, ਅੰਦਰ ਕੋਈ ਨਹੀਂ ਜਾਏਗਾ। ਵੇਟਿੰਗ ਰੂਮ 'ਚ ਹੈ, ਵੇਟਿੰਗ ਰੂਮ ਹੈ, ਨਾਲ ਪ੍ਰਿੰਸੀਪਲ ਆਫਿਸ ਹੈ, ਉੱਥੇ ਤੁਸੀਂ ਬਹਿ ਜਾਓ ਆ ਕੇ।
ਨਹੀਂ, ਐਮਐਲਏ ਸਾਹਿਬ ਕਿੱਥੇ ਨੇ?
ਉੱਥੇ ਪ੍ਰਿੰਸੀਪਲ ਆਫਿਸ 'ਚ ਤੁਸੀਂ ਬਹਿ ਜਾਓ, ਆ ਜਾਓ।
ਨਾਲ ਤੁਸੀਂ ਕਹਿੰਦੇ ਅੰਦਰ ਹੈ ਨਹੀਂ।
ਤੇ ਪ੍ਰਿੰਸੀਪਲ ਆਫਿਸ ਹੈ, ਸੈਂਟਰ 'ਚ ਥੋੜਾ ਭਾਜੀ, ਸੈਂਟਰ ਕਾਉਂਟੀ ਸੈਂਟਰ ਥੋੜਾ ਜਾ ਸਕਦਾ ਕੋਈ।
ਕਾਊਂਟਰ ਸੈਂਟਰ
20 ਔਰ 20 25 ਬੰਦੇ ਲੈ ਕੇ ਅੰਦਰ ਵੜੇ ਹੋਏ, ਉਹਨਾਂ ਬਣਦਾ ਨਹੀਂ
ਮੈਨੂੰ ਬੁਲਾਉਣ ਤਾਂ ਕਾਊਂਟਿੰਗ ਸੈਂਟਰ ਹੀ ਆਏ ਸੀ।
ਨਹੀਂ ਜੀ, ਕੋਈ ਨਹੀਂ, ਤੁਸੀਂ ਆ ਜਾਓ, ਤੁਸੀਂ ਦੇਖ ਲਓ, ਕੋਈ ਵੀ ਨਹੀਂ,
ਤੁਹਾਨੂੰ ਸਾਰਿਆਂ ਰੋਕਣਾ ਚਾਹੀਦਾ, ਤੁਹਾਨੂੰ ਸਾਰਿਆਂ ਰੋਕਣਾ ਚਾਹੀਦਾ।
ਸਿਰਫ ਇੱਕ ਜਣਾ।
ਤੁਸੀਂ ਉਹਨਾਂ ਨੂੰ ਬਾਹਰ ਲਿਆਓ,
ਤੁਸੀਂ ਆ ਜਾਓ।
ਜੇ ਤੁਸੀਂ ਵੇਟਿੰਗ ਹਾਲ ਜਾਣਾ, ਤੁਸੀਂ ਆ ਜਾਓ।
ਅਸੀਂ ਨਹੀਂ, ਆਪਾਂ ਤੁਸੀਂ ਉਹਨਾਂ ਨੂੰ ਬਾਹਰ ਲਿਆਓ ਉਹਨਾਂ ਨੂੰ, ਤੁਸੀਂ ਉਹਨਾਂ ਨੂੰ ਬਾਹਰ ਲਿਆਓ,
ਵੇਟਿੰਗ ਹਾਲ ਆ, ਚਲੋ ਅਸੀਂ ਪੁੱਛ ਲੈਂਦੇ ਹਾਂ। ਤੁਸੀਂ ਜਾਣਾ ਵੇਟਿੰਗ
ਆ ਜਾਓ, ਆ ਜਾਓ।
ਉਹਨਾਂ ਨੂੰ ਬਾਹਰ ਲਿਆਓ।
ਹਾਲ 'ਚ ਆ ਜਾਓ,
ਆਪਾਂ ਬਾਹਰ ਨਹੀਂ, ਬੰਦੇ ਆਪਣੇ ਬਾਹਰ ਖੜੇ, ਆਪਾਂ ਦੋਵੇਂ ਅੰਦਰ ਜਾ ਕੇ ਕੀ ਕਰਾਂਗੇ?
ਨਹੀਂ ਨਹੀਂ, ਅੰਦਰ ਜਾਓ। ਨਹੀਂ ਨਹੀਂ, ਕੋਈ ਕੁਛ ਨਹੀਂ ਹੁੰਦਾ ਅੰਦਰ, ਤੁਸੀਂ ਅੰਦਰ ਤਾਂ ਜਾਓ ਨਾ।
ਨਹੀਂ,
ਤੁਸੀਂ ਅੰਦਰ ਬੈਠਣਾ ਅੰਦਰ ਬਹਿ ਜਾਓ, ਸਾਨੂੰ ਕੀ ਇਤਰਾਜ਼ ਆ?
ਬਹਿ ਜਾਓ, ਬਹਿ ਜਾਓ, ਬਹਿ ਜਾਓ, ਬੰਦ ਹੋ, ਬੰਦ ਹੋ।
ਅਸੀਂ ਆਪਾਂ ਅੰਦਰ ਬੈਠੇ ਰਹਾਂਗੇ।
ਹਾਂ।
ਉਰੇ ਇੱਥੇ ਹੋਰ
ਵੇਟਿੰਗ ਹਾਲ ਹੈ, ਤੁਸੀਂ ਅੰਦਰ ਕੋਈ ਨਹੀਂ ਜਾ ਸਕਦਾ, ਵੇਟਿੰਗ ਹਾਲ ਹੈ, ਜਿੱਥੇ ਬੈਠੋ ਤੁਸੀਂ ਬਹਿ ਜਾਓ।
ਐਮਐਲਏ ਸਾਹਿਬ ਨੂੰ ਐ ਕਰੋ, ਇੱਥੋਂ ਬੁਲਾ ਕੇ ਉਹ ਗੈਸਟ ਹਾਊਸ ਉੱਥੇ ਚਾਹ ਆ ਜਾਓ ਵੀ ਪੀਵੇ।
ਕਹਿ ਦੇਣਾ, ਕਹਿ ਦੇਣਾ। ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ ਭਾਜੀ, ਕਹਿ ਦੇਣਾ। ਲਓ ਜੀ, ਕਹਿ ਦੇਣਾ।
ਸਾਰਿਆਂ ਦੇ ਸਾਹਮਣੇ ਸਾਰੇ
ਕਹਿ ਦੇਣਾ, ਸਾਰੇ ਜਾਣਗੇ, ਕਹਿ ਦੇਣਾ।
ਇੱਕ ਮਿੰਟ ਜੀ, ਤੁਸੀਂ ਉੱਥੋਂ
ਇੱਕ ਮਿੰਟ, ਇੱਕ ਮਿੰਟ ਜੀ, ਉਹ ਇੱਕ ਮਿੰਟ।
ਇੱਕ ਮਿੰਟ, ਜੇ ਤੁਹਾਨੂੰ ਇਹ ਆਬਜੈਕਸ਼ਨ ਹੈ ਵੀ ਉਹ ਕਾਊਂਟਰ ਸੈਂਟਰ ਤੇ, ਬਿਲਕੁਲ ਕਾਊਂਟਰ ਸੈਂਟਰ ਸੀ ਜਿੱਥੇ ਉਹ ਬੈਠੇ ਤਾਂ ਅਸੀਂ ਤੁਹਾਨੂੰ ਬਿਠਾਣੇ, ਅਸੀਂ ਉਹਨਾਂ ਨੂੰ ਕਹਿੰਦੇ ਬਾਹਰ ਨੂੰ।
ਨਹੀਂ, ਬਾਹਰ ਭੇਜੋ, ਬਾਹਰ ਭੇਜੋ।
ਕੋਈ ਸਾਈਡ ਤੇ ਹੋ ਜਾਓ, 2 ਮਿੰਟ, ਤੁਸੀਂ ਇੱਥੋਂ ਨਹੀਂ ਸਾਈਡ
ਹੋ ਰਿਹਾ ਸਰ।
ਮੈਂ ਕਿਹਾ ਖੜੇ ਰਹੋ, ਕੋਈ ਗੱਲ ਨਹੀਂ। ਅਸੀਂ ਤੁਸੀਂ ਅੰਦਰ ਜਾਣਾ, ਅੰਦਰ ਵੇਟਿੰਗ ਨਹੀਂ ਆਉਣਾ, ਉਹਨਾਂ ਨੂੰ ਬਾਹਰ ਭੇਜਣਾ।
ਬਾਹਰ ਨਿਕਲੇ, ਉਹ ਬਾਹਰ ਨਿਕਲੇ।
ਆ ਜਾਓ ਜੀ।
ਜਿਹੜੇ ਪੁਲਿਸ ਅਧਿਕਾਰੀਆਂ ਵੱਲੋਂ ਕਿਹਾ ਗਿਆ
ਇਹ ਅੰਦਰ ਆਬਜੈਕਸ਼ਨ ਦਾ ਚੱਲ ਰਿਹਾ ਹੈ, ਭੇਜ ਦਿੰਦੇ ਹਾਂ, ਬਾਕੀ ਤੁਹਾਡੇ ਬੈਠੇ ਆ।
ਆਬਜੈਕਸ਼ਨ ਹੈ, ਉਹ ਅਸੀਂ ਆਰਓ
ਆਰਓ ਦਿੱਤੀ ਹੋਈ ਹੈ ਚਿੱਠੀ, ਦੇ ਰਿਹਾ ਰਿਪੋਰਟ, ਉਹਨਾਂ ਨੂੰ ਬਾਹਰ ਭੇਜ।
ਹੋ ਜਾ ਬਾਕੀ ਸਾਰੇ ਪਲੀਜ਼।
ਐਮਐਲਏ ਸਾਹਿਬ ਨੂੰ ਕਹੋ ਵੀ ਵਧੀਆ ਗੈਸਟ ਹਾਊਸ ਆ, ਉੱਥੇ ਬੈਠ ਕੇ।
ਓਕੇ, ਬਹਿ ਜਾਂਦੇ ਆ, ਕਹਿ ਦਿੰਦੇ ਆ, ਕਹਿ ਦਿੰਦੇ ਆ, ਕਹਿ ਦਿੰਦੇ ਆ, ਕਹਿ ਦਿੰਦੇ ਆ।
ਹਾਂ, ਠੀਕ ਹੈ।
ਤੁਸੀਂ ਬਹਿਣਾ, ਤੁਸੀਂ ਆ ਜਾਓ, ਉਹ ਤਾਂ ਵੇਟਿੰਗ ਹਾਲ।
ਨਹੀਂ, ਅਸੀਂ ਤਾਂ ਬੰਦੇ ਕੋਲੇ ਖੜਾਂਗੇ ਆਪਣੇ ਕੋਲ।
ਉਹਨਾਂ ਨੂੰ ਬਾਹਰ ਕਰੋ।